ਤੇਰਾ ਸਮਾਂ ਰਹਿ ਸਕਣ, ਉਹਨਾਂ ਦੇ ਅੰਗਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦਾ ਕੋਈ ਅੰਗ ਫਟੇ ਨਾ, ਰਹਿੰਦੀ ਦੁਨੀਆ ਤੱਕ ਰਹਿ ਸਕੇ।
Baaz T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਜਸ ਤੇ ਕੈਮਰਾਮੈਨ ਓਪੀ ਬੰਟੂ ਦੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਕਾ ਰੋਡ ਦੇ ਉੱਪਰ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਸ਼੍ਰੀ guru granth sahib ji ਦਾ ਕਾਰਜ ਆਪਣੇ ਹੱਥੀਂ ਕਰਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ, ਕਿਉਂਕਿ ਜਿਹੜੀ ਅੱਜ ਦੀ ਇਹ ਸਾਡੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਕਿ ਤੁਹਾਨੂੰ ਵੀ ਦਿਖਾਇਆ ਜਾਵੇ ਕਿ ਆਪਣੇ ਭਾਰਤ ਦੇ ਵਿੱਚ ਕਿੱਦਾਂ ਕਿੱਦਾਂ ਦੇ ਲੋਕ ਨੇ ਜਿਹੜੇ ਕਿ ਇੰਨੇ ਵਧੀਆ ਕੰਮ ਕਰਦੇ ਨੇ। ਤੇ ਅੱਜ ਅਸੀਂ ਤੁਹਾਨੂੰ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਜਿਹੜੇ ਕਿ ਇਹ ਕਾਰਜ ਆਪਣੇ ਹੱਥੀਂ ਕਰਦੇ ਨੇ। ਹੁਣ ਇੱਥੇ ਇੱਕ ਸਵਾਲ ਇਹ ਖੜਾ ਹੁੰਦਾ ਏ ਕਿ ਅੱਜ ਕੱਲ੍ਹ ਜਿਹੜੀਆਂ ਪ੍ਰੈਸ ਪ੍ਰਿੰਟਰ ਪ੍ਰੈਸਾਂ ਚੱਲ ਪਈਆਂ ਨੇ, ਤਾਂ ਪਰ ਫਿਰ ਵੀ ਬਾਈ ਜੀ ਨੂੰ ਇਹ ਕਾਰਜ ਹੱਥੀਂ ਕਰਮ ਕਰਨ ਦੀ ਕਿਉਂ ਲੋੜ ਹੋਈ? ਇਹ ਸਵਾਲ ਤਾਂ ਉਹਨਾਂ ਤੋਂ ਜਾ ਕੇ ਹੀ ਪਤਾ ਲੱਗੂਗਾ। ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਬਾਈ ਜੀ ਨੇ ਜਿਹੜੀ ਇਹ ਡੈਕੋਰੇਸ਼ਨ ਆ, ਤੁਹਾਨੂੰ ਦੇਖਣ ਦੇ ਵਿੱਚ ਤਾਂ ਕੱਚਾ ਘਰ ਲੱਗ ਰਿਹਾ ਹੋਊਗਾ, ਪਰ ਇਹ ਕੱਚਾ ਘਰ ਨਹੀਂ ਹੈ। ਇਸ ਨੂੰ ਬਾਈ ਜੀ ਨੇ ਨਾਮ ਦਿੱਤਾ ਗੁਰੂ ਨਾਨਕਪੁਰਾ ਨਿਆਸਰਿਆਂ ਦਾ ਘਰ, ਬੇਸਹਾਰਾ ਪ੍ਰਾਣੀਆਂ ਨੂੰ ਘਰ ਜਿਹੜਾ ਇੱਥੇ ਦਿੱਤਾ ਗਿਆ ਏ। ਡੈਕੋਰੇਸ਼ਨ ਬਾਈ ਜੀ ਨੇ ਆਪ ਕੀਤੀ ਹੈ। ਜਿਹੜੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੇਂਟਿੰਗ ਹੈ ਇਹ ਵੀ ਬਾਈ ਜੀ ਨੇ ਖੁਦ ਕੀਤੀ ਹੈ। ਤਾਂ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ। ਅਕਸਰ ਦੇਖਣ ਨੂੰ ਮਿਲਦਾ ਹੈ, ਇਹ ਕੇਸ ਆਪਣੇ ਅੱਖਾਂ ਦੇ ਸਾਹਮਣੇ ਆਮ ਆਉਂਦੇ ਨੇ ਕਿ ਜਿਹੜੇ ਬਜ਼ੁਰਗ ਮਾਪੇ ਹੁੰਦੇ ਨੇ, ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਬੱਚਿਆਂ ਦੇ ਵੱਲੋਂ ਘਰਾਂ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ, ਤਾਂ ਰੋਡਾਂ ਦੇ ਉੱਪਰ ਉਹ ਸਾਨੂੰ ਅਕਸਰ ਮਿਲਦੇ ਨੇ। ਤੇ ਇਹ ਬਾਈ ਜੀ ਨੇ ਉਹਨਾਂ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਤਾਂ ਬੇਸਹਾਰਿਆਂ ਨੂੰ ਘਰ ਇੱਥੇ ਬਾਈ ਜੀ ਨੇ ਦਿੱਤਾ ਹੈ। ਤਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਤੇ ਕਿੱਦਾਂ ਬਾਈ ਜੀ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਰਜ ਕਰਦੇ ਨੇ। ਤਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਹੁਣ ਤੱਕ ਕਿੰਨੇ ਜਿਹੜੇ ਅੰਗ ਲਿਖੇ ਜਾ ਚੁੱਕੇ ਨੇ। ਹਾਂਜੀ, ਹੁਣ ਸਾਡੇ ਨਾਲ ਬਾਈ ਜੀ ਜਿਨ੍ਹਾਂ ਦਾ ਨਾਮ ਹੈ ਮਨਕੀਰਤ ਸਿੰਘ, ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਰਜ ਆਪਣੇ ਹੱਥੀਂ ਕਰ ਰਹੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਇਹ ਪਤਾ ਕੀਤਾ ਜਾਵੇ ਹਨਾ ਕਿ ਹੁਣ ਤੱਕ ਕਿੰਨੇ ਅੰਗ ਜਿਹੜੇ ਲਿਖੇ ਜਾ ਚੁੱਕੇ ਨੇ?
ਕਰੀਬ ਕਰੀਬ ਸਾਢੇ ਤਿੰਨ ਸੌ ਅੰਗ ਜਿਹੜੇ ਮਹਾਰਾਜ ਸਾਹਿਬ ਦੇ ਸੰਪੂਰਨ ਹੋ ਚੁੱਕੇ ਨੇ ਤੇ ਉਸ ਦੇ ਵਿੱਚ ਸਮੇਤ ਤਤਕਰਾ ਸਮੇਤ ਤਤਕਰਾ ਮਿਲਾ ਕੇ ਸਾਢੇ ਤਿੰਨ ਸੌ ਅੰਗ ਹੋ ਚੁੱਕੇ ਨੇ। ਉਹਦਾ ਸਮਾਂ ਲੱਗਣ ਦਾ ਕਾਰਨ ਵੀ ਐਂ ਹੀ ਹੈ ਵੀ ਤਿੰਨ ਸਾਲ ਹੋ ਗਏ ਤਕਰੀਬਨ ਲਿਖਦਿਆਂ ਨੂੰ, ਕਿਉਂਕਿ ਉਹਦੇ ਉੱਤੇ ਸੋਨਾ ਲੱਗਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਤੇ। ਕਈ ਵਾਰ ਫਿਰ ਨਹੀਂ ਵੀ ਬਜਟ ਹੁੰਦਾ, ਪੈਸਾ ਨਹੀਂ ਹੁੰਦਾ, ਤਾਂ ਉਦੋਂ ਫਿਰ ਕਾਰਜ ਰੋਕਣਾ ਪੈਂਦਾ ਹੈ, ਤਾਂ ਕਰਕੇ ਫਿਰ ਸਮਾਂ ਲੱਗ ਰਿਹਾ ਜੀ।
ਬਾਈ ਜਿੱਦਾਂ ਕਿ ਤੁਸੀਂ ਕਿਹਾ ਹੈ ਨਾ ਵੀ ਸੋਨਾ ਲਗਾ ਰਹੇ ਹੋ ਉੱਪਰ, ਇਹ ਸੋਨਾ ਲਗਾਉਣ ਦਾ ਮੇਨ ਮਕਸਦ ਕੀ ਆ?
ਮੇਨ ਮਕਸਦ ਸੋਨਾ ਲਗਾਉਣ ਦਾ ਕੋਈ ਦਿਖਾਵੇ ਦਾ ਨਹੀਂ, ਗੁਰੂ ਸਾਹਿਬ ਨੂੰ ਸੋਨੇ ਦਾ ਨਹੀਂ ਕੋਈ ਮਤਲਬ। ਹੀਰੇ ਜਵਾਹਰਾਤ ਸੋਨੇ ਸੋਨਾ ਚਾਂਦੀ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਨਾ, ਉਹ ਤੋਂ ਸਭ ਨੀਚੇ ਨੇ, ਉਹ ਤਾਂ ਕੋਈ ਮਾਇਨੇ ਨਹੀਂ ਰੱਖਦੇ ਉੱਤੇ। ਪਰ ਜਿਹੜਾ ਸੋਨੇ ਦੀ ਧਾਤ ਹੈ, ਇਹ ਜਿੱਥੇ ਵੀ ਲੱਗ ਜਾਂਦੀ ਹੈ ਉਸ ਕਾਗਜ਼ ਨੂੰ ਲੰਮੇ ਸਮੇਂ ਤੱਕ ਰੱਖਣ ਵਾਸਤੇ। ਕਾਰਨ ਬਸ ਇਹੀ ਹੈ ਵੀ ਜਿਹੜਾ ਮਹਾਰਾਜ ਸਾਹਿਬ ਦੇ ਅੰਗ ਨੇ ਪੇਪਰਾਂ ਦੇ ਉੱਤੇ ਜਾਂ ਪੇਪਰ ਦੇ ਉੱਤੇ ਲੱਗੂਗਾ, ਜਿੱਥੇ ਸੋਨਾ ਲੱਗੇਗਾ, ਉਹ ਲੰਮਾ ਸਮਾਂ ਰਹਿ ਸਕੇ, ਜਿੱਥੇ ਵੀ ਅੱਠ ਸੌ ਸਾਲ, ਹਜ਼ਾਰ ਸਾਲ ਇੱਦਾਂ ਰਹਿ ਸਕੇ, ਮਹਾਰਾਜ ਸਾਹਿਬ ਦਾ ਸਰੂਪ ਪੁਰਾਤਨ ਵੀ ਲੰਮੇ ਸਮੇਂ ਤੱਕ ਰਹਿ ਸਕੇ। ਤਾਂ ਕਰਕੇ ਅਸੀਂ ਸੋਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਲਦ ਦੇ ਉੱਤੇ ਵੀ ਸੋਨਾ ਲੱਗੇਗਾ, ਉਹ ਵੀ ਇਸੇ ਕਾਰਨ ਹੈ। ਹੋਰ ਕੋਈ ਇਹ 'ਚ ਕੋਈ ਆਏ ਨਹੀਂ ਹੈਗਾ ਵੀ ਬਾਕੀ ਆਪਣੀ ਆਪਣੀ ਸ਼ਰਧਾ ਵੀ ਹੁੰਦੀ ਹੈ। ਪਰ ਮੇਰੇ ਹਿਸਾਬ ਦੇ ਨਾਲ ਜਿਵੇਂ ਪੁਰਾ ਪੁਰਾ ਆਪਾਂ ਪੈਂਟਿੰਗ ਪ੍ਰੈਸਾਂ ਵਾਲੇ ਸਰੂਪ ਦੇਖਦੇ ਹਾਂ, ਚਾਲੀ ਕੁ ਸਾਲਾਂ ਦੇ ਵਿੱਚ ਬਿਰਧ ਹੋ ਜਾਂਦੇ ਨੇ, ਪੁਰਾ ਪੁਰਾਣੇ ਹੋ ਜਾਂਦੇ ਨੇ, ਅੰਗ ਫਟਣੇ ਸ਼ੁਰੂ ਹੋ ਜਾਂਦੇ ਨੇ। ਉਹ ਉਸ ਤਰ੍ਹਾਂ ਦੀ ਸਮੱਸਿਆ ਮਹਾਰਾਜ ਸਾਹਿਬ ਦੇ ਸਰੂਪ ਇਸ ਸਰੂਪ ਦੇ ਵਿੱਚ ਨਹੀਂ ਆਵੇਗੀ।
ਅੱਛਾ, ਤੁਸੀਂ ਉਹਨਾਂ ਨੂੰ ਮਤਲਬ ਵੀ ਲੰਬਾ ਟਾਈਮ ਤੱਕ ਚੱਲਣ ਦੇ ਲਈ ਜਿਹੜਾ ਉੱਪਰ ਸੋਨੇ ਦੀ ਜਿਹੜੀ ਉਹ ਲਗਾ ਰਹੇ ਹੋ ਤੁਸੀਂ?
ਬਿਲਕੁਲ ਜੀ, ਸਿੱਖਾਂ ਦੇ ਕੋਲੇ ਨਾ, ਸਾਡੇ ਸਿੱਖਾਂ ਕੋਲੇ ਸਭ ਤੋਂ ਵੱਡੀ ਦਾਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ, ਹੈ ਨਾ।
ਦੇਖੋ, ਇਤਿਹਾਸ ਦੇ ਤੌਰ ਤੇ ਵੀ, ਜੇ ਆਪਾਂ ਕਹਿ ਦਈਏ ਅਧਿਆਤਮਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਸੇਧ ਦੇਣ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ।
ਹੂੰ ਹੂੰ
ਚੁਰਾਸੀ ਦੇ ਵੇਲੇ ਬਹੁਤ ਸਾਰਾ ਸਾਡਾ ਲਿਟਰੇਚਰ ਜਿਹੜਾ ਦੰਗਿਆਂ ਦੇ ਵਿੱਚ ਉਹ ਸਾੜ ਦਿੱਤਾ ਗਿਆ ਜਾਂ ਸਾਡੇ ਤੋਂ ਗੁੰਮ ਗਿਆ, ਉਹ ਚੀਜ਼ ਸਾਡੀ ਬੜੀ ਕਮੀ ਸਾਡੇ ਤੋਂ ਪੂਰੀ ਨਹੀਂ ਹੋ ਰਹੀ ਉਹ।
ਹੂੰ ਹਾਂਜੀ। ਹੂੰ
ਅਤੇ ਇਸ ਕਰਕੇ ਫਿਰ ਜੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬਾ ਗੱਲ ਕਰੀਏ ਵੀ ਇਸ ਵੇਲੇ ਹੁਣ ਸਾਡੇ ਕੋਲ ਇਤਿਹਾਸਕ ਵੀ, ਸਮਾਜਿਕ ਵੀ, ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨਿਰਦੇਸ਼ ਕਰ ਰਹੇ ਨੇ ਨਾ, ਸਾਨੂੰ ਦੇ ਰਹੇ ਨੇ, ਜੋ ਵੀ ਸੇਧ ਦੇ ਰਹੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ, ਇਹਨਾਂ ਦੀ ਸੰਭਾਲ ਜਿੰਨੀ ਹੋ ਸਕੇ ਉਨੀ ਕਰਨੀ ਚਾਹੀਦੀ ਹੈ।
ਹੂੰ ਹੂੰ ਹਾਂਜੀ।
ਕਿਉਂਕਿ ਜੇ ਬਹੁਤੇ ਸਰੂਪ ਛਪਦੇ ਨੇ, ਦੇਖੋ ਆਪਣੀ ਆਪਣੀ ਸੋਚ ਹੁੰਦੀ ਹੈ, ਬਾਕੀ ਬਹੁਤੇ ਸਰੂਪ ਛਪਦੇ ਨੇ ਅਤੇ ਬਹੁਤੀਆਂ ਬੇਅਦ ਬੇਅਦਬੀਆਂ ਦਾ ਕਾਰਨ ਬਣਦੇ ਨੇ।
ਹਾਂਜੀ।
ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਹੁਣ ਤੁਸੀਂ ਦੇਖ ਲਓ ਕਰੋੜਾਂ ਦੇ ਰੁਪਈਏ ਵਿੱਚ ਸੱਤ ਹਜ਼ਾਰ ਦਾ ਸੋਨਾ ਇੱਕ 'ਤੇ ਲੱਗਦਾ ਅਤੇ ਕਰੀਬ ਕਰੀਬ ਮੈਂ ਕਹੂੰ ਦੋ ਕਰੋੜ ਰੁਪਈਏ ਵਾਂਗੂ ਜਾਂ ਹੋਰ ਵੱਧ ਵੀ ਲੱਗ ਸਕਦਾ ਲੱਗ ਸਕਦਾ।
ਹੂੰ
ਅਤੇ ਉਹ ਜਦੋਂ ਸਰੂਪ ਦੇ ਉੱਤੇ ਇੰਨੇ ਇੰਨੀ ਸੇਵਾ ਲੱਗੀ ਹੋਵੇਗੀ ਤਾਂ ਇੱਕ ਪਿੰਡ ਦੇ ਵਿੱਚ ਇੱਕ ਸਰੂਪ ਹੀ ਹੋਵੇਗਾ ਅਤੇ ਲੋਕਾਂ ਦੇ ਅੰਦਰ ਸ਼ਰਧਾ ਹੋਵੇਗੀ ਵੀ ਅੱਜ ਉਹਨਾਂ ਦੇ ਘਰੇ ਸਾਲ ਸਾਲ ਬਾਅਦ ਕਿਸੇ ਦਾ ਸਮਾਂ ਮਿਲਿਆ ਕਰੇਗਾ ਵੀ ਅਸੀਂ ਆਪਣੇ ਘਰੇ ਸਮਾਗਮ ਕਰਵਾ ਸਕੀਏ, ਗੁਰੂ ਮਹਾਰਾਜ ਦੀ ਸਰੂਪ ਲਿਆ ਸਕੀਏ।
ਹਾਂਜੀ। ਹੂੰ
ਉਹ ਫਿਰ ਸ਼ਰਧਾ ਹੋਵੇਗੀ ਲੋਕਾਂ ਅੰਦਰ, ਹੈ ਨਾ ਜੀ।
ਹਾਂਜੀ। ਹੂੰ
ਉਹ ਫਿਰ ਸ਼ਰਧਾ ਹੋਣ ਦੇ ਕਾਰਨ ਉਹ ਸੋਚਿਆ ਕਰਨਗੇ ਵੀ ਸਾਲ ਬਾਅਦ ਸਾਨੂੰ ਸਮਾਂ ਮਿਲਣਾ, ਗੁਰੂ ਗ੍ਰੰਥ ਸਾਹਿਬ ਸਾਡੇ ਘਰੇ ਆਉਣਗੇ। ਇੱਕ ਗੁਰਦੁਆਰਾ ਸਾਹਿਬ ਹੋਊਗਾ ਪਿੰਡ ਦੇ ਵਿੱਚ, ਸਾਰੇ ਪਿੰਡ ਦੀ ਸੰਗਤ ਇੱਕ ਗੁਰਦੁਆਰੇ ਦੇ ਵਿੱਚ ਇਕੱਤਰ ਹੋਵੇਗੀ।
ਹੂੰ
ਇਹ ਇਹ ਸਾਂਝ ਸਾਂਝ ਪੈ ਜਾਵੇਗੀ ਜੇ ਇੱਦਾਂ ਦੇ ਸਰੂਪ ਲਿਖੇ ਜਾਣਗੇ ਲੜੀਵਾਰ, ਕਿਉਂਕਿ ਖਰਚਾ ਬਹੁਤ ਆਉਂਦਾ।
ਹਾਂਜੀ। ਹੂੰ
ਦੂਸਰਾ ਫਿਰ ਇਹਦੇ ਵਿੱਚ ਸਰੂ ਸਰੂਪ ਲਿਖਣ ਦੇ ਨਾਲ ਨਾਲ ਜਿਹੜਾ ਸਿੱਖਾਂ ਦੇ ਵਿੱਚ ਬਾਣੀ ਪੜ੍ਹਨ ਦਾ ਚਾਅ ਹੋਰ ਵੀ ਪੈਦਾ ਹੋਵੇਗਾ, ਕਿਉਂਕਿ ਲੜੀਵਾਰ ਸਰੂਪ ਹੈ।
ਹੂੰ
ਲੜੀਵਾਰ ਸਰੂਪ ਨੂੰ ਪੜ੍ਹਨ ਵਾਸਤੇ ਸੰਥਿਆ ਲੈਣੀ ਪੈਣੀ ਹੈ, ਸੰਥਿਆ ਲੈਣ ਵਾਸਤੇ ਫਿਰ ਕਿਸੇ ਗੁਰੂ ਦਾ ਚੇਲਾ ਬਣਨਾ ਪੈਣਾ, ਸਿੱਖਣਾ ਪੈਣਾ।
ਹਾਂਜੀ। ਹੂੰ
ਉਹ ਫਿਰ ਕਿਸੇ ਚੰਗੇ ਗ੍ਰੰਥੀ, ਕਿਸੇ ਵਿਦਵਾਨ ਕੋਲ ਜਾ ਕੇ ਇਸ ਦੀ ਵਿੱਦਿਆ ਲੈਣਗੇ ਅਤੇ ਜੇ ਵਿੱਦਿਆ ਲੈਣਗੇ ਫਿਰ ਉਹ ਅੱਗੇ ਜਾ ਕੇ ਫਿਰ ਵਿੱਦਿਆ, ਜਿਹੜੇ ਬੰਦੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਿਨ੍ਹਾਂ ਨੇ ਵਿੱਦਿਆ ਲਿੱਤੀ ਹੋਊਗੀ ਉਹ ਫਿਰ ਤਾਂ ਕਰਕੇ ਫਿਰ ਉਹ ਘਰ ਘਰ ਜਾ ਕੇ ਪ੍ਰਚਾਰ ਕਰਨਗੇ ਗੁਰਬਾਣੀ ਦਾ।
ਹੂੰ ਹੂੰ
ਜਿਹੜਾ ਬੰਦਾ ਲਿਖਣ ਵਾਲਾ ਸਰੂਪ ਹੋਊਗਾ, ਲੜੀਵਾਰ ਤੋਂ ਸਰੂਪ ਤੋਂ ਪੜ੍ਹਦਾ ਹੋਊਗਾ, ਉਹਨੂੰ ਬਾਣੀ ਵੱਧ ਯਾਦ ਹੋਣੀ ਹੈ।
ਹੂੰ ਜਿੱਦਾਂ ਕਿ ਬਾਈ ਜੀ ਤੁਸੀਂ ਕਿਹਾ ਨਾ ਵੀ ਇੱਕ ਅੰਗ ਤੇ ਸੱਤ ਹਜ਼ਾਰ ਰੁਪਏ ਤੁਹਾਨੂੰ ਲੱਗ ਜਾਂਦਾ ਸੋਨਾ, ਤੇ ਵੀ ਜਿਹੜਾ ਉਹ ਫਿਰ ਤੁਸੀਂ ਸੋਨਾ ਲਗਾਉਂਦੇ ਹੋ ਉਹਦਾ ਖਰਚਾ ਫਿਰ ਕਿਵੇਂ ਪੂਰਾ ਹੁੰਦਾ, ਜਾਂ ਕੋਈ ਤੁਹਾਡੀ ਹੈਲਪ ਕਰਦਾ, ਬਾਹਰੋਂ ਕੋਈ ਹੈਲਪ ਹੁੰਦੀ ਹੋਵੇ?
ਦੇਖੋ ਜੀ, ਸੰਗਤ ਕਰਦੀ ਹੈ ਹੈਲਪ ਤਾਂ।
ਹਾਂਜੀ।
ਕਈ ਵਾਰ ਦੇਖੋ ਨਹੀਂ ਵੀ ਹੁੰਦੀ, ਕਈ ਵਾਰ ਦੋ ਦੋ ਮਹੀਨੇ ਨਹੀਂ ਆਉਂਦੀ ਸੰਗਤ ਦੇ ਆਪਣਾ ਆਪਣਾ ਹੁੰਦਾ ਹੈ ਨਾ।
ਹੂੰ ਹੂੰ
ਪਰ ਇੱਕ ਗੱਲ ਮੈਂ ਦੇਖੀ ਹੈ, ਸਾਡੀ ਸਿੱਖ ਸੰਗਤ ਕੋਲੇ ਪੈਸੇ ਦੀ ਕੋਈ ਕਮੀ ਨਹੀਂ।
ਹੂੰ
ਪਰ ਹੁਣ ਦੇਖੋ ਕਿੰਨੀਆਂ ਇੰਟਰਵਿਊਆਂ ਹੁੰਦੀਆਂ ਨੇ, ਹੋਰ ਸਾਰਾ ਕੁਛ ਹੁੰਦੀਆਂ ਨੇ ਮੇਰੀਆਂ, ਵਾਹਿਗੁਰੂ ਵਾਹਿਗੁਰੂ ਲਿਖਣ ਵਾਲੇ ਬਹੁਤ ਨੇ।
ਹਾਂਜੀ।
ਮੇਰੀ ਵੀਡੀਓ ਦੇਖ ਕੇ ਵਾਹਿਗੁਰੂ ਲਿਖਣਗੇ, ਬਹੁਤ ਚੰਗਾ ਕਾਰਜ ਕਰ ਰਹੇ ਆ। ਜਿਸ ਤਰ੍ਹਾਂ ਆ ਬੇਸਹਾਰੇ ਆ ਬੱਚੇ ਅਨਾਥ ਨੇ ਸਾਡੇ ਕੋਲੇ, ਆ ਬੱਚੇ ਨੇ ਨਾ, ਇਹਨਾਂ ਇਹਨਾਂ ਦੀਆਂ ਵੀਡੀਓ ਦੇਖ ਕੇ ਜਾਂ ਅੰਦਰ ਬੇਸਹਾਰੇ ਪਏ ਨੇ, ਉਹਨਾਂ ਦੀ ਸੇਵਾ ਵੇਖ ਕੇ ਲੋਕ ਵਾਹਿਗੁਰੂ ਵਾਹਿਗੁਰੂ ਲਿਖਣ ਵਾਲੇ ਬਹੁਤ ਨੇ।
ਹੂੰ
ਪਰ ਜਿਹੜਾ ਆਪਣਾ ਆਪਣਾ ਆਪ ਗੁਰੂ ਦਾ ਜਿਹੜਾ ਗੁਰੂ ਦੇ ਉੱਤੋਂ ਦੀ ਵਾਰ ਕੇ ਦਸਵੰਧ ਕੱਢਣਾ, ਉਹ ਵਿਰਲੇ ਹੁੰਦੇ ਨੇ।
ਹਾਂਜੀ।
ਇਸ ਕਰਕੇ ਫਿਰ ਉਹ ਸਮਾਂ ਲੱਗਦਾ। ਜਿਹੜੇ ਕੋਈ ਵਿਰਲਾ ਕੋਈ ਗੁਰੂ ਦਾ ਪਿਆਰਾ ਕੋਈ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਲਈ ਦਸਵੰਧ ਕੱਢਦਾ, ਉਹ ਅਸੀਂ ਉਸ ਦਸਵੰਧ ਨੂੰ ਇਹਦੇ ਵਿੱਚ ਲਾ ਦਿੰਦੇ ਹਾਂ।
ਹੂੰ। ਅੱਛਾ।
ਅਤੇ ਜਦੋਂ ਵੀ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ, ਅਸੀਂ ਐਂ ਨਹੀਂ ਗੱਲ ਵੀ ਕੋਈ ਆਏ ਆ ਵੀ ਇੰਨੇ ਸਮੇਂ ਦੇ ਵਿੱਚ ਪੂਰਨ ਹੀ ਕਰਨਾ, ਜਿੰਨਾ ਮਰਜ਼ੀ ਸਮਾਂ ਲੱਗ ਜਾਵੇ, ਪਰ ਮਹਾਰਾਜ ਸਾਹਿਬ ਦੇ ਸਾਰੇ ਅੰਗਾਂ ਦੇ ਉੱਤੇ ਸੋਨਾ ਲੱਗੇ, ਕਿਉਂਕਿ ਰਹਿੰਦੀ ਦੁਨੀਆ ਤੱਕ ਜਦੋਂ ਤੱਕ ਵੀ ਜੁਗੋ ਜੁਗ ਅਟੱਲ ਹੈ ਨਾ, ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਾਦਸ਼ਾਹ ਪਾਤਸ਼ਾਹ ਨੇ।
ਹਾਂਜੀ। ਹਾਂਜੀ।
ਦੇਖੋ, ਜੇ ਚੰਦੋਆ ਆਪਾਂ ਗੱਲ ਕਰੀਏ, ਚੰਦੋਆ ਜੋ ਜਿਹਨੂੰ ਆਪਾਂ ਆਮ ਸ਼ਬਦਾਂ ਦੇ ਵਿੱਚ ਚਾਨਣੀ ਬੋਲ ਰਹੀ ਉੱਤੇ, ਚੰਦੋਆ, ਚੌਰ ਸਾਹਿਬ, ਤਖਤ ਜਾਂ ਮਹਾਰਾਜ ਵਰਤਦੇ ਹਾਂ ਜਾਂ ਘੜਿਆਲ ਜਿਹੜੀ ਆਪਾਂ ਵਰਤਦੇ ਹਾਂ, ਇਹ ਸਾਰੇ ਦੇ ਸਾਰੇ ਰਾਜਸੀ ਚਿੰਨ੍ਹ ਨੇ, ਮਹਾਰਾਜਿਆਂ ਦੇ ਚਿੰਨ੍ਹ ਨੇ।
ਹੂੰ। ਹੂੰ। ਹੂੰ।
ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਸੱਚੇ ਪਾਤਸ਼ਾਹ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਮਹਾਰਾਜਿਆਂ ਦੇ ਵੀ ਮਹਾਰਾਜੇ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ।
ਹੂੰ।
ਉਹਨਾਂ ਲਈ ਸਾਰੇ ਤਖਤ, ਸਾਰੀਆਂ ਚੀਜ਼ਾਂ ਛੋਟੀਆਂ ਨੇ, ਸੋਨਾ ਵੀ ਛੋਟਾ ਹੈ, ਪਰ ਆਪਾਂ ਇਹ ਸੋਚਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟੱਲ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਸਮਾਂ ਰਹਿ ਸਕਣ, ਉਹਨਾਂ ਦੇ ਅੰਗਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦਾ ਕੋਈ ਅੰਗ ਫਟੇ ਨਾ, ਰਹਿੰਦੀ ਦੁਨੀਆ ਤੱਕ ਰਹਿ ਸਕੇ।
ਹੂੰ। ਹੂੰ। ਹੂੰ।
ਇਹ ਸੋਚ ਹੈ ਮੇਰੀ। ਬਾਕੀ ਚੰਗਾ ਮਾੜਾ ਤਾਂ ਸੰਗਤ ਨੇ ਸੋਚਣਾ ਹੈ ਵੀ ਕਈ ਉਹ ਤਾਂ ਦੇਖੋ ਆਪਣੀ ਆਪਣੀ ਸੋਚ ਹੈ।
ਹੂੰ।
ਕਈ ਮੈਨੂੰ ਐਂ ਵੀ ਕਹਿ ਦਿੰਦੇ ਨੇ ਵੀ ਇਹ ਆ ਪੈਸੇ ਇਕੱਠੇ ਕਰਦੇ ਨੇ ਜਾਂ ਕੁਛ ਕਰਦੇ ਨੇ ਜਾਂ ਕੁਛ ਕਰਦੇ ਨੇ, ਉਸ ਤਰ੍ਹਾਂ ਤਰ੍ਹਾਂ ਦੀ ਆਪਣੀ ਆਪਣੀ ਸੋਚ।
ਹਾਂਜੀ।
ਦੇਖੋ, ਆਪਾਂ ਕਿਸੇ ਨੂੰ ਸਫਾਈ ਨਹੀਂ ਦੇਣੀ, ਗੁਰੂ ਜਾਣਦਾ ਹੈ, ਗੁਰੂ ਨੂੰ ਪਤਾ ਹੈ ਵੀ ਕੀ ਸੱਚਾਈ ਹੈ ਤੇ ਕੀ ਨਹੀਂ।
ਹੂੰ।
ਦੇਖੋ, ਮੈਂ ਦੁਨੀਆ ਤੋਂ ਕਿਸੇ ਤੋਂ ਕੁਛ ਲੁਕੋ ਲੂੰਗਾ, ਪਰ ਸੱਚੇ ਪਾਤਸ਼ਾਹ ਤੋਂ ਤਾਂ ਨਹੀਂ ਲੁਕੋ ਸਕਦਾ, ਜਿਹੜਾ ਅੰਦਰ ਬੈਠਾ ਖੁਦ।
ਹਾਂਜੀ। ਹੂੰ।
ਉਹਨੇ ਤਾਂ ਕਰਮਾਂ ਦਾ ਫਲ ਦੇਣਾ। ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਵਰਜਣਾ।
ਹੂੰ।
ਮੇਰੇ ਪਾਤਸ਼ਾਹ ਨੇ ਮੈਨੂੰ ਉਸ ਦਾ ਫਲ ਦੇਣਾ ਹੀ ਦੇਣਾ ਹੈ।
ਹੂੰ।
ਇਸ ਕਰਕੇ ਮੇਰੀ ਤਾਂ ਸ਼ਰਧਾ ਇਹੀ ਹੈ, ਜਿਹੜੇ ਚਾਹਵਾਨ ਸਿੱਖ ਨੇ, ਜਿਹੜੇ ਇਸ ਸ਼ਰਧਾ ਦੇ ਵਿੱਚ ਇਸ ਜੱਗ ਦੇ ਵਿੱਚ ਆਪਣੀ ਸੇਵਾ ਪਾਉਂਦੇ ਨੇ, ਉਹ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਲਿਖਤ ਦੇ ਵਿੱਚ ਆਪਣੀ ਸੇਵਾ ਪਾਉਣੀ ਇਹ ਵੱਡੇ ਕਰਮਾਂ ਦੀ ਨਿਸ਼ਾਨੀ ਹੈ।
ਹੂੰ। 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 ਹਾਂਜੀ।
ਹਾਂਜੀ,
ਤੇ ਬਾਈ ਜੀ, ਫਿਰ ਇਹਨੂੰ ਲਿਖਣ ਦਾ ਕਾਰਜ ਕਿਵੇਂ ਕਰਦੇ ਹੋ? ਸ਼ਾਹੀ ਵਗੈਰਾ ਯੂਜ਼ ਕਰਦੇ ਹੋ?
ਬਿਲਕੁਲ, ਉਹ ਆਪ ਬਣਦੀ ਹੈ ਸ਼ਾਹੀ, ਜਿਹੜੀ ਆਪਾਂ ਪੁਰਾਤਨ ਸ਼ੈਲੀਆਂ ਵਰਤਦੇ ਸੀ ਨਾ ਸੋਨਾ ਪਾ ਕੇ, ਉਹੀ ਸ਼ੈਲੀ ਦੇ ਨਾਲ ਮੈਂ ਸ਼ਾਹੀ ਬਣਾ ਰਿਹਾ ਸਾਰੀ ਦੀ ਸਾਰੀ।
ਹੂੰ। ਅੱਛਾ। ਹੂੰ।
ਉਹ ਵੀ ਉਹਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਪਾਈਆਂ ਗਈਆਂ ਨੇ ਜਿਹੜੀਆਂ ਉਹ ਸ਼ਾਹੀ ਛੇਤੀ ਖਰਾਬ ਨਾ ਹੋਵੇ।
ਹੂੰ।
ਨੀਲਾ ਥੋਥਾ ਪਾਇਆ ਗਿਆ, ਕੀੜਾ ਨਾ ਲੱਗੇ, ਘੁਣ ਨਾ ਲੱਗੇ, ਕਾਫੀ ਲੰਮੇਰਾ ਸਮਾਂ ਰਹਿ ਸਕੇ।
ਹੂੰ। ਤੇ ਬਾਈ ਜੀ, ਇਹ ਵਿਧੀ ਤੁਸੀਂ ਕਿੱਥੋਂ ਲਈ?
ਇਹ ਮਹਾਨ ਕੋਸ਼ ਦੇ ਵਿੱਚ ਵੀ ਹੈ, ਸੈਂਕੜੇ ਸਰੂਪ ਮਹਾਰਾਜ ਸਾਹਿਬ ਦੇ ਜਿਹੜੇ ਪੁਰਾਤਨ ਸਰੂਪਾਂ ਦੇ ਦਰਸ਼ਨ ਵੀ ਕੀਤੇ, ਉਹਨਾਂ ਦੇ ਵਿੱਚੋਂ ਵੀ ਪਿੱਛੇ ਲਿਖਿਆ ਹੋਇਆ ਮਿਲ ਜਾਂਦਾ ਸ਼ਾਹੀ ਕੀ ਵਿਧੀ, ਅਤੇ ਉਹਨਾਂ ਸਰੂਪਾਂ ਦੇ ਵਿੱਚੋਂ ਵੀ ਅਤੇ ਮਹਾਨ ਕੋਸ਼ ਦੇ ਵਿੱਚੋਂ ਵੀ ਇਹ ਸਾਰੀ ਵਿਧੀ ਮੈਂ ਪ੍ਰਾਪਤ ਕੀਤੀ।
ਹੂੰ। ਹੂੰ। ਅੱਛਾ।
ਜਿਹੜੀਆਂ ਵਸਤੂਆਂ ਦੀ ਜਿਹੜੀ ਸੀਗੀਆਂ, ਜਿਵੇਂ ਕੋਈ ਦੀਵੇ ਕਾ ਫੁੱਲ ਹੋ ਗਿਆ ਜਾਂ ਕੋਈ ਬੋਲ ਹੋ ਗਿਆ, ਇਹਨਾਂ ਚੀਜ਼ਾਂ ਦੀ ਪਹਿਚਾਣ ਮੈਨੂੰ ਪਹਿਲਾਂ ਤੋਂ ਸੀ, ਕਿਉਂਕਿ ਮੈਂ ਸੰਤਾਂ ਕੋਲ ਰਹਿੰਦਾ ਸੀ, ਉਹ ਆਯੁਰਵੇਦ ਦਾ ਕੰਮ ਕਰਦੇ ਹੁੰਦੇ ਸੀ ਅਤੇ ਉਹਨਾਂ ਜੜੀਆਂ ਬੂਟੀਆਂ ਦੀ ਜਾਂ ਉਹਨਾਂ ਵਸਤੂਆਂ ਦੀ ਸੀਗੀ ਨੌਲੇਜ, ਤਾਂ ਕਰਕੇ ਫਿਰ ਮੈਨੂੰ ਬਹੁਤੀ ਪਰੇਸ਼ਾਨੀ ਨਹੀਂ ਆਈ ਲੱਭਣ ਦੇ ਵਿੱਚ। ਉਹ ਵੈਸੇ ਆਏ ਆ ਵੀ ਥੋੜ੍ਹਾ ਬਹੁਤਾ ਤਾਂ ਪਰੇਸ਼ਾਨੀ ਪੈਂਦੀ ਹੈ ਜਦੋਂ ਨਵੀਂ ਚੀਜ਼ ਸਿੱਖੀਏ। ਹਾਂਜੀ ਹਾਂਜੀ।
ਤੇ ਜੇਕਰ ਬਾਈ ਜੀ ਮੈਂ ਗੱਲ ਕਰ ਲਾਂ ਵੀ ਮਨੁੱਖ ਨੂੰ ਅਕਸਰ ਗਲਤੀਆਂ ਦਾ ਪੁਤਲਾ ਕਿਹਾ ਜਾਂਦਾ ਏ, ਤਾਂ ਲਿਖਣ ਟਾਈਮ ਜੇ ਗਲਤੀ ਹੋ ਜੇ ਜਾਂ ਅੱਖਰ ਦਾ ਹੋ ਜੇ, ਫਿਰ ਤੁਸੀਂ ਉਹਨੂੰ ਕਿੱਦਾਂ ਸਹੀ ਕਰਦੇ ਹੋ?
ਪਹਿਲੀ ਗੱਲ ਤਾਂ ਹਾਲੇ ਤੱਕ ਹੋਇਆ ਨਹੀਂ।
ਹੂੰ
ਵੈਸੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਗਲਤੀ ਹੋ ਸਕਦੀ ਹੈ। ਉਹਦਾ ਫਿਰ ਮੈਂ ਇਹ ਹੱਲ ਕੀਤਾ ਵੀ ਜਿਹੜਾ ਗੋਲਡ ਸਾਈਡਾਂ ਦੇ ਉੱਤੇ ਲਾਉਣਾ, ਜਿੱਥੇ ਗਲਤ ਹੋ ਜਾਵੇਗਾ ਉੱਥੇ ਗੋਲਡ ਲੱਗ ਜਾਏਗਾ, ਸੋਨਾ ਲੱਗ ਜਾਣਾ, ਸੋਨੇ ਦੀ ਇੰਕ ਲੱਗ ਜਾਣੀ, ਉਸ ਦੇ ਉੱਤੇ ਫਿਰ ਅੱਖਰ ਲਿਖੇ ਜਾਣੇ।
ਅੱਛਾ। ਹੂੰ ਹੂੰ
ਪਹਿਲਾਂ ਜਿਹੜੀ ਵਿਧੀ ਹੁੰਦੀ ਸੀ ਉਹ ਛੇਦਣ ਦੀ ਵਿਧੀ ਹੁੰਦੀ ਸੀ, ਪੀਲਾ ਰੰਗ ਲਾ ਕੇ ਉਹ ਤੋਂ ਛੇਦ ਦੇਣਾ, ਉਹ ਅੱਖਰ ਦੂਸ ਬਾਹਰ ਅੰਗ ਤੋਂ ਮੀਨਾਕਾਰੀ ਤੋਂ ਬਾਅਦ ਜਿਹੜਾ ਬੇਲਕਾਰੀ ਉਹ ਤੋਂ ਬਾਹਰ ਲਿਖ ਦੇਣਾ ਅੱਖਰ ਪਲੱਸ ਦਾ ਨਿਸ਼ਾਨ ਪਾ ਕੇ।
ਹੂੰ
ਪਰ ਹੁਣ ਮੈਂ ਸੋਚਿਆ ਵੀ ਇੱਦਾਂ ਨਹੀਂ ਕਰਨਾ, ਉੱਥੇ ਗੋਲਡ ਲਾ ਕੇ ਉਹਦੇ ਉੱਤੇ ਹੀ ਅੱਖਰ ਲਿਖ ਦਿਆ ਕਰਨਾ ਜੇ ਕਿਤੇ ਗਲਤੀ ਹੁੰਦੀ ਵੀ ਹੈ ਤਾਂ।
ਅੱਛਾ। ਹਾਂਜੀ ਬਾਈ ਜੀ, ਪਹਿਲਾਂ ਤਾਂ ਗਲਤੀ ਹੁੰਦੀ ਨਹੀਂ, ਮਤਲਬ ਸ਼ਾਹੀ ਵਗੈਰਾ ਜੇ ਕਿਤੇ ਜ਼ਿਆਦਾ ਲੱਗ ਜਾਂਦੀ ਹੋਵੇ ਫਿਰ ਇਹ ਤੁਹਾਨੂੰ ਕਰਨ ਦੀ ਅ, ਲੋੜ ਪੈਂਦੀ ਹੋਣੀ ਆ।
ਹਾਂ, ਤਕਰੀਬਨ ਹਾਲੇ ਤੱਕ ਪਈ ਨਹੀਂ, ਜੇ ਲੋੜ ਪਈ ਤਾਂ ਜ਼ਰੂਰ ਲਾਵਾਂਗੇ।
ਹਾਂਜੀ।
ਹਾਂਜੀ।
ਤੇ ਬਾਈ ਜੀ, ਜਿੱਦਾਂ ਕਿ ਸਾਨੂੰ ਦੇਖਣ ਨੂੰ ਹਨਾ ਪਿੱਛੇ ਮਿਲਿਆ ਏ, ਤੁਸੀਂ ਬੇਸਹਾਰਾ ਨੂੰ ਜਿਹੜਾ ਇੱਥੇ ਘਰ ਦੇ ਰਹੇ ਹੋ, ਅ, ਬੱਚੇ ਜਿਹੜੇ ਇੱਥੇ ਬੇਸਹਾਰਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਉਹਨਾਂ ਦੀ ਸੇਵਾ ਫਿਰ ਕਿੱਦਾਂ ਚੱਲਦੀ ਆ?
ਉਹਨਾਂ ਦੀ ਸੇਵਾ ਵੀ ਦੇਖੋ, ਮੈਂ ਕੀਰਤਨ ਕਰਦਾ ਜੀ।
ਹਾਂਜੀ ਬਾਈ ਜੀ, ਜਿਹੜੀ ਆ ਜਿੱਦਾਂ ਕਿ ਅਸੀਂ ਦੇਖਿਆ ਪਿੱਛੇ ਜਿਹੜੇ ਬੇਸਹਾਰੇ ਬੱਚੇ ਆ, ਬਜ਼ੁਰਗ ਆ, ਉਹ ਇੱਥੇ ਰਹਿ ਰਹੇ ਨੇ, ਤੇ ਫਿਰ ਜਿਹੜੀ ਉਹਨਾਂ ਦੀ ਸੇਵਾ ਫਿਰ ਉਹ ਕਿਵੇਂ ਚੱਲਦੀ ਆ?
ਦੇਖੋ ਜੀ, ਮੈਂ ਤੁਹਾਨੂੰ ਉਹਨਾਂ ਦਿਖਾ ਵੀ ਦਿੰਦਾ। ਵੈਸੇ ਇਹ ਬੱਚੇ ਜਿੱਦਾਂ ਸਾਰਾ ਕੁਛ ਆਪਣੇ ਕੋਲ ਨੇ।
ਹੂੰ ਹੂੰ
ਵੈਸੇ ਮੈਂ ਕੀਰਤਨ ਕਰਦਾ, ਕੀਰਤਨ ਕਰਨ ਦੇ ਨਾਲ ਚਲੋ ਜਿਹੜੀ ਭੇਟਾ ਸਾਡੀ ਹੁੰਦੀ ਹੈ ਅਸੀਂ ਕੀਰਤਨ ਦੀ ਇੱਥੇ ਹੀ ਲਾ ਦਿੰਦੇ ਹਾਂ, ਜਾਂ ਫਿਰ ਸੰਗਤ ਵੀ ਸਹਿਯੋਗ ਕਰ ਦਿੰਦੀ ਹੈ।
ਹੂੰ
ਆਲੇ ਬਾਲੇ ਪਿੰਡਾਂ ਦੇ ਲੋਕ ਨੇ ਜਿਹੜੇ, ਉਹ ਵੀ ਸਹਿਯੋਗ ਕਰਦੇ ਨੇ।
ਹੂੰ ਹੂੰ
ਹੌਲੀ ਹੌਲੀ ਕਰਕੇ ਸਾਰਾ ਕੁਛ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੁੰਦਾ। ਇਹੋ ਜਿਹੇ ਕਾਰਜ ਹੁੰਦੇ ਨੇ ਨਾ ਜਿਹੜੇ, ਉਹ ਕੋਈ ਵੀ ਇਕੱਲਾ ਇਨਸਾਨ ਨਹੀਂ ਕਰ ਸਕਦਾ ਹੁੰਦਾ, ਸਹਿਯੋਗ ਦੇ ਨਾਲ ਹੀ ਚੱਲਦੇ ਨੇ।
ਹੂੰ ਹੂੰ
ਗੁਰੂ ਮਰਿਆਦਾ ਅਨੁਸਾਰ ਜੋ ਵੀ ਕਹਿ ਦਈਏ, ਪਹਿਲਾਂ ਤੋਂ ਵੀ ਗੁਰੂ ਘਰ ਦੇ ਵਿੱਚ ਵੀ ਕੋਈ ਚੱਲਦੀ ਸੀ ਤਾਂ ਉਹ ਸੰਗਤ ਦੇ ਸ ਸ ਦਸਵੰਧ ਦੇ ਨਾਲ ਹੀ ਚੱਲਦੀ ਸੀ।
ਹੂੰ
ਜੇ ਅੱਜ ਆਪਾਂ ਕਿਸੇ ਵੀ ਗੁਰੂ ਘਰੇ ਜਾਂਦੇ ਹਾਂ, ਉਹ ਸੰਗਤ ਦਾ ਦਸਵੰਧ ਹੀ ਹੁੰਦਾ ਨਾ।
ਹਾਂਜੀ।
ਅਤੇ ਇਹ ਵੀ ਭਾਵ ਕਿ ਗੁਰੂ ਘਰ ਹੀ ਹੈ ਜਿੱਥੇ ਲੋੜਵੰਦਾਂ ਦੀ ਮਦਦ ਕਰੀ ਜਾਂਦੀ ਹੈ, ਬੇਸਹਾਰਿਆਂ ਦੀ ਮਦਦ ਕਰੀ ਜਾਂਦੀ ਹੈ।
ਹੂੰ ਹਾਂਜੀ।
ਇੱਥੇ ਵੀ ਫਿਰ ਉਹ ਗੁਰੂ ਦੇ ਸਹਿਯੋਗ, ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਸਾਰਾ ਕੁਛ, ਕਿਉਂਕਿ ਗੁਰੂ ਗੁਰੂ ਸਾਹਿਬ ਨੇ ਇਹ ਸੇਵਾ ਲਾਈ ਹੈ ਅਤੇ ਸਹਿਯੋਗ ਸੰਗਤ ਦਾ ਵੀ ਆਪ ਹੀ ਦਵਾ ਰਿਹਾ ਫਿਰ ਜੀ।
ਹੂੰ। ਤੇ ਕਿੰਨੇ ਜਿਹੜੇ ਇੱਥੇ ਬੇਸਹਾਰਾ ਰਹਿੰਦੇ ਨੇ?
ਕਰੀਬ ਕੁਛ ਬਾਰਾਂ ਕੁ ਜਣੇ ਨੇ ਜੀ, ਬੱਚੇ ਨੇ, ਕੁਛ ਬਜ਼ੁਰਗ ਨੇ, ਅਤੇ ਇਹ ਸਾਰੇ ਮਾਤਾਵਾਂ ਨੇ, ਬਜ਼ੁਰਗ ਵੀ ਨੇ, ਹੋਰ ਵੀ ਨੇ।
ਅੱਛਾ। ਹੂੰ
ਅਤੇ ਇਹੋ ਜਿਹੇ ਹਾਲਾਤ ਦੇ ਵਿੱਚੋਂ ਵੀ ਅਸੀਂ ਬ ਬੰਦੇ ਲੈ ਕੇ ਆਏ ਜਿਹੜੇ ਰੂੜੀਆਂ 'ਤੇ ਬੈਠ ਕੇ ਕ ਰੂੜੀਆਂ 'ਤੇ ਚੁੱਕ ਚੁੱਕ ਕੇ ਕੂੜਾ ਖਾਂਦੇ ਸੀ, ਉਹ ਉਹ ਬਾਹਰ ਬੈਠੇ ਨੇ, ਉਹ ਅਸੀਂ ਲੈ ਕੇ ਆਏ ਸੀ।
ਹੂੰ ਹੂੰ ਅੱਛਾ।
ਅਤੇ ਮੰਦੀ ਹਾਲਾਤ ਵਾਲੇ ਵੀ ਮਿਲਦੇ ਨੇ, ਚੰਗੇ ਵਾਲੇ ਵੀ ਮਿਲ ਜਾਂਦੇ ਨੇ, ਕਈ ਪਰੇਸ਼ਾਨ ਇੰਨੇ ਕੁ ਸਮਾਜਿਕ ਤੌਰ 'ਤੇ ਵੀ ਉਹ ਵੀ ਮਿਲੇ ਨੇ।
ਹੂੰ
ਚਲੋ ਹੁਣ ਗੁਰੂ ਪਾਤਸ਼ਾਹ ਨੇ ਜਿੱਥੇ ਸੇਵਾ ਲਾਈ ਹੈ, ਹੈ ਨਾ, ਚੱਲ ਰਹੀ ਹੈ।
ਹੂੰ। ਹਾਂਜੀ, ਸਤਿ ਸ਼੍ਰੀ ਤੇ ਹਾਂਜੀ ਬਾਈ ਜੀ, ਜਦੋਂ ਜਿਹੜਾ ਕੋਈ ਬੇਸਹਾਰਾ ਹੈਗਾ, ਉਹ ਇੱਥੇ ਜਦੋਂ ਤੁਸੀਂ ਉਹਨੂੰ ਲੈ ਕੇ ਆਉਂਦੇ ਹੋ ਨਾ, ਤੁਹਾਨੂੰ ਕਿਸੇ ਦੀ ਮਨਜ਼ੂਰੀ ਲੈਣੀ ਪੈਂਦੀ ਆ?
ਮਨਜ਼ੂਰੀ ਤਾਂ ਦੇਖੋ ਨਹੀਂ, ਫਿਰ ਪਰ ਅਸੀਂ ਲਿਖਤ ਲਿਖਤੀ ਰੂਪ 'ਚ ਲੈਂਦੇ ਹਾਂ, ਕਿਉਂਕਿ ਰਜਿਸਟਰ ਸੰਸਥਾ ਆਪਣੀ, ਇਹ ਸਾਰਾ ਕੁਝ ਰਜਿਸਟਰਡ ਹੈ।
ਹਾਂਜੀ,
ਅਤੇ ਅਸੀਂ ਆਪਣੇ ਲੈਟਰ ਪੈਡ ਦੇ ਉੱਤੇ ਲਿਖ ਕੇ ਉੱਧਰੋਂ ਸਰਪੰਚਾਂ ਪੰਚਾਂ ਤੋਂ ਪਿੰਡ ਦੇ ਵਿੱਚੋਂ ਲਿਖਵਾ ਕੇ ਫਿਰ ਲੈ ਕੇ ਆਉਂਦੇ ਹਾਂ, ਕਿਉਂਕਿ ਕਈ ਵਾਰ ਕਿਸੇ ਨੂੰ ਕੋਈ ਪਰੇਸ਼ਾਨੀ ਆ ਜਾਵੇ, ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਹੋ ਜਾਵੇ, ਫਿਰ ਉਹ ਕੋਈ ਪਿੰਡ ਵਾਲਾ ਬੰਦਾ ਕੋਈ ਆ ਉੱਠ ਕੇ ਬਾਅਦ 'ਚ ਸਾਨੂੰ ਕਰੇ ਪਰੇਸ਼ਾਨ, ਉਹ ਸਾਰੀ ਅਸੀਂ ਕਾਰਵਾਈ ਕਰਕੇ ਫਿਰ ਲੈ ਕੇ ਆਉਂਦੇ ਹਾਂ, ਇੱਦਾਂ ਨਹੀਂ। ਅਤੇ ਉਹ ਜਿਹੜੇ ਉਹ ਬਜ਼ੁਰਗ ਬੈਠੇ ਨੇ ਬਾਹਰ, ਉੱਧਰ ਇੱਧਰਲੀ ਸਾਈਡ ਜਿਹੜਾ ਬਜ਼ੁਰਗ ਕਾਕ ਵੀਰ ਬੈਠਾ, ਉਹ ਰੂੜੀਆਂ ਤੋਂ ਚੁੱਕ ਚੁੱਕ ਕੇ ਕੂੜਾ ਖਾਂਦਾ ਸੀ।
ਅੱਛਾ।
ਅਤੇ ਅੱਜ ਬਿਲਕੁਲ ਠੀਕ ਹੈ, ਦਿਮਾਗੀ ਹਾਲਤ ਨਹੀਂ ਸੀ ਠੀਕ, ਹੁਣ ਬਿਲਕੁਲ ਠੀਕ ਹੈ। ਹੁਣ ਇੱਥੇ ਸਾਡੇ ਕੋਲ ਰਹਿੰਦੇ ਨੇ, ਪ੍ਰਸ਼ਾਦਾ ਪਾਣੀ ਛਕਦੇ ਨੇ। ਆਹ ਵੀਰ ਜਿਹੜਾ ਇੱਥੇ ਬੈਠੇ ਨੇ, ਇਹ ਅਸੀਂ ਹਫ਼ਤਾ ਕੁ ਪਹਿਲਾਂ ਲੈ ਕੇ ਆਏ ਹਾਂ। ਇਹਨੂੰ ਦਿਮਾਗੀ ਪਰੇਸ਼ਾਨ ਸੀ, ਇਹਦੀ ਵਾਈਫ ਛੱਡ ਗਈ ਸੀ, ਬੱਚੇ ਮਤਲਬ ਛੋਟੇ ਛੋਟੇ ਦੋ ਬੱਚੇ ਨੇ, ਅਤੇ ਇਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਤਾ ਵੀ ਨਹੀਂ ਸੀ। ਹੁਣ ਅੱਜ ਇਹਨੂੰ ਹੋਸ਼ ਆਈ ਹੈ ਵੀ ਹੁਣ ਠੀਕ ਹੋਇਆ, ਬੁਖਾਰ ਸੀ, ਹੁਣ ਚਲੋ ਹੁਣ ਠੀਕ ਹੈ। ਬਹੁਤ ਬੁਰਾ ਹਾਲ ਸੀ।
ਅੱਛਾ, ਤੇ ਇੱਥੇ ਲਿਆ ਕੇ ਇਲਾਜ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ ਬਿਲਕੁਲ, ਹਸਪੀਟਲ ਧਨੌਲਾ ਤੋਂ, ਜਿੱਥੇ ਮਤਲਬ ਮੈਂਟਲ ਹਸਪੀਟਲ ਆ ਜਿਹੜਾ, ਉੱਥੋਂ ਇਲਾਜ ਚੱਲ ਰਿਹਾ ਵੀਰ ਦਾ। ਅਤੇ ਵੀਰ ਜਦੋਂ ਅਸੀਂ ਲੈ ਕੇ ਆਏ ਨਾ, ਵੀਰ ਗੱਡੀ ਦੇ ਸ਼ੀਸ਼ੇ ਦੇ ਨਾਲ ਟੱਕਰਾਂ ਮਾਰਦਾ ਸੀ, ਖੂਨ ਕੱਢ ਲਿਆ ਸੀ ਆ।
ਅੱਛਾ।
ਦੋ ਮਹੀਨਿਆਂ ਤੋਂ ਚੌਂਕੜੀ ਮਾਰ ਕੇ ਇੱਦਾਂ ਹੀ ਬੈਠਾ ਅਤੇ ਇਹਦੀਆਂ ਲੱਤਾਂ ਪੱਟ ਕੇ ਖੋਲ੍ਹੀਆਂ।
ਅੱਛਾ।
ਅਤੇ ਦੋ ਮਹੀਨਿਆਂ ਤੋਂ ਕੁਛ ਵੀ ਨਹੀਂ ਸੀ ਖਾਂਦਾ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅਸੀਂ ਆ ਕੇ ਇੱਥੇ ਅਰਦਾਸ ਕੀਤੀ, ਇਹਨੇ ਇੱਕ ਗਲਾਸ ਦੁੱਧ ਦਾ ਪੀਤਾ, ਉਹ ਤੋਂ ਬਾਅਦ ਦਵਾਈ ਲਿੱਤੀ, ਦਵਾਈ ਲੈਣ ਤੋਂ ਬਾਅਦ ਸੌਂ ਗਿਆ। ਫਿਰ ਸਵੇਰੇ ਤੋਂ ਦਿਨ ਦਿਨ ਕਰਕੇ ਹੁਣ ਹਫ਼ਤਾ ਹੋ ਗਿਆ, ਬਿਲਕੁਲ ਠੀਕ ਹੋ ਗਿਆ, ਬੋਲਣ ਵੀ ਲੱਗ ਗਿਆ ਵੀਰ ਹੁਣ, ਆਪ ਦੱਸਣ ਲੱਗ ਗਿਆ, ਸਾਰਾ ਕੁਛ ਪਤਾ ਲੱਗ ਗਿਆ। ਹੁਣ ਕਹਿੰਦਾ ਵੀ ਮੈਂ ਆਪਣੇ ਬੱਚਿਆਂ ਨੂੰ ਮਿਲਣਾ। ਪਹਿਲਾਂ ਤਾਂ ਬਿਲਕੁਲ ਪਤਾ ਹੀ ਨਹੀਂ ਸੀ ਇਹਨੂੰ ਵੀ ਕਿੱਥੇ ਸੀ ਮੈਂ ਕਿੱਥੇ ਨਹੀਂ, ਉਹਨੂੰ ਆਪ ਦਾ ਐਂ ਵੀ ਨਹੀਂ ਸੀ ਪਤਾ ਮੈਂ ਘਰ ਸੀ। ਪਰ ਚਲੋ ਜਿਵੇਂ ਵੀ ਗੁਰੂ ਸਾਹਿਬ ਨੇ ਸੇਵਾ ਲਾਈ ਹੈ, ਉਹ ਚੱਲੀ ਜਾਂਦੀ ਹੈ ਜੀ। ਜੀ
ਹਾਂਜੀ ਬਾਈ ਜੀ, ਜਿੱਦਾਂ ਕਿ ਅਸੀਂ ਦੇਖਿਆ ਨਾ ਪਿੱਛੇ ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ ਬਜ਼ੁਰਗਾਂ ਦਾ, ਜਿਹੜੇ ਬੇਸਹਾਰਾ ਬੱਚਾ ਇੱਥੇ ਵਧੀਆ ਉਹਨਾਂ ਨੂੰ ਜਿਹੜਾ ਆਸਰਾ ਦਿੱਤਾ ਤੁਸੀਂ। ਜੇਕਰ ਮੈਂ ਗੱਲ ਕਰ ਲਾਂ ਵੀ ਤੁਸੀਂ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਰਜ ਪੂਰਾ ਹੁੰਦਾ ਤੇ ਉਸ ਤੋਂ ਬਾਅਦ ਤੁਸੀਂ ਸੋਚਿਆ ਜਾਂ ਉਹਨਾਂ ਨੂੰ ਕਿੱਥੇ ਰੱਖਿਆ ਜਾਵੇ ਜਾਂ ਉਹਦਾ ਕਿੱਥੇ ਪ੍ਰਕਾਸ਼ ਕੀਤਾ ਜਾਵੇ?
ਦੇਖੋ, ਪਹਿਲਾਂ ਤਾਂ ਸਾਡਾ ਮਨ ਸੀਗਾ ਦਰਬਾਰ ਸਾਹਿਬ, ਦਰਬਾਰ ਸਾਹਿਬ ਤਾਂ ਇੱਕ ਵਾਰੀ ਸ਼ੁਧਾਈ ਲਈ ਜਾਵੇਗਾ ਹੀ, ਪਰ ਫਿਰ ਅਸੀਂ ਸੋਚਿਆ ਵੀ ਇੱਥੇ ਗੁਰੂ ਨਾਨਕਪੁਰ ਹੀ ਪ੍ਰਕਾਸ਼ਮਾਨ ਕਰੀਏ, ਕਿਉਂਕਿ ਇੱਥੇ ਗੁਰੂ ਸਾਹਿਬ ਆ ਜਾਣਗੇ ਤੇ ਵਸਿਆ ਵਾ ਲੱਗੂਗਾ। ਹੁਣ ਤਾਂ ਗੁਰੂ ਸਾਹਿਬ ਤੋਂ ਬਿਨਾਂ ਤਾਂ ਉਜੜਿਆ ਹੋਇਆ ਹੀ ਹੈ, ਕਹਿ ਦਈਏ ਵੀ ਜਿੱਥੇ ਗੁਰੂ ਸਾਹਿਬ ਆ ਆ ਜਾਣਗੇ ਇੱਥੇ ਸਾਰਾ ਵਸ ਜਾਵੇਗਾ, ਇੱਥੇ ਗੁਰੂ ਸਾਹਿਬ ਰਾਖੇ ਹੋ ਜਾਣਗੇ। ਹੁਣ ਅਸੀਂ ਨਿਆਸਰਿਆਂ ਦਾ ਵਰਤ ਰਹੇ ਹਾਂ ਵੀ ਇਹ ਨਿਆਸਰਿਆਂ ਦਾ ਘਰ ਹੈ। ਜਦੋਂ ਸਾਰਿਆਂ ਦਾ ਆਸਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆ ਜਾਵੇਗਾ, ਫਿਰ ਅਸੀਂ ਨਿਆਸਰਿਆਂ ਦਾ ਕੱਟ ਕੇ ਇਕੱਲਾ ਗੁਰੂ ਨਾਨਕਪੁਰਾ ਰੱਖ ਦੇਣਾ, ਵੀ ਇਕੱਲਾ ਗੁਰੂ ਨਾਨਕਪੁਰਾ ਰਹਿ ਜਾਵੇਗਾ, ਕਿਉਂਕਿ ਆਸਰਾ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦਾ ਆਸਰਾ ਆ ਜਾਣਗੇ ਇੱਥੇ, ਉਦੋਂ ਅਸੀਂ ਇੱਥੇ ਪ੍ਰਕਾਸ਼ਮਾਨ ਕਰ ਲੈਣਾ ਉਹਨਾਂ ਨੂੰ ਦੇਖ, ਬਾਕੀ ਜਿਵੇਂ ਵੀ ਗੁਰੂ ਸਾਹਿਬ ਦਾ ਹੁਕਮ ਹੋਵੇਗਾ ਜੀ।
ਤੇ ਬਾਈ ਜੀ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਸੇਜ ਤਾਂ ਇਹੀ ਹੈ ਵੀ ਚੰਗੇ ਕਾਰਜ ਕਰਨ ਵਾਸਤੇ ਕਿਸੇ ਪੈਸੇ ਧਨ ਦੌਲਤ ਦੀ ਲੋੜ ਨਹੀਂ, ਤੁਹਾਡੀ ਸੋਚ ਚੰਗੀ ਹੋਣੀ ਚਾਹੀਦੀ ਹੈ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ।
ਹੂੰ ਹਾਂਜੀ। ਹੂੰ
ਦੇਖੋ, ਮੇਰੇ ਕੋਲ ਅੱਜ ਵੀ ਕੋਈ ਪੈਸਾ ਨਹੀਂ, ਨਾ ਪਹਿਲਾਂ ਸੀ, ਅਤੇ ਹੁਣ ਇਹ ਇਹਨਾਂ ਦੀ ਮਦਦ ਜਾਂ ਸੇਵਾ ਜੋ ਕੋਈ ਵੀ ਚੱਲ ਰਹੀ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ।
ਹੂੰ ਹੂੰ ਹਾਂਜੀ।
ਅਤੇ ਜਦੋਂ ਤੁਸੀਂ ਕਾਰਜ ਸ਼ੁਰੂ ਕਰ ਲਿਆ ਤਾਂ ਉਹ ਅੱਗੇ ਕਰਤਾ ਆਪ ਹੀ ਕਰਵਾਈ ਜਾਂਦਾ।
ਹੂੰ ਹਾਂਜੀ।
ਹਾਂਜੀ, ਹੁਣ ਸਾਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਆ ਰਹੀ ਹੈ। ਦੇਖੋ, ਇੱਥੇ ਸਾਨੂੰ ਐਂਬੂਲੈਂਸ ਦੀ ਲੋੜ ਹੈ, ਇੱਕ ਛੋਟੀ ਜਿਹੀ ਓਮਨੀ ਵੈਨ ਲੈ ਲਵਾਂਗੇ, ਚਲੋ ਪੰਜਾਹ ਸੱਠ ਹਜ਼ਾਰ ਦੀ ਆ ਜਾਣੀ, ਉਹਦੇ ਵਾਸਤੇ ਲੋੜ ਹੈ।
ਹੂੰ ਹੂੰ
ਹੁਣ ਬੇਨਤੀਆਂ, ਜਿੰਨੀ ਵੀ ਸੰਗਤ ਹੈ ਉਹਨੂੰ ਬੇਨਤੀ ਕਰਦੇ ਹਾਂ ਅਸੀਂ, ਆਲੇ ਦੁਆਲੇ ਹੋਰ ਵੀ ਜੁੜੇ ਹੋਏ ਨੇ, ਵੀ ਸਾਨੂੰ ਕਿਰਪਾ ਕਰਕੇ ਜੇ ਇੰਨੀ ਕੁ ਕੋਈ ਮਦਦ ਕਰ ਸਕਦਾ ਹੈ ਨਾ।
ਹੂੰ ਹਾਂਜੀ।
ਦੇਖੋ, ਹਜ਼ਾਰ ਬੰਦਾ ਜੇ ਜੇ ਪੰਜ ਸੌ ਬੰਦੇ ਨੇ ਵੀ ਕੋਈ ਹਾ ਪੰਜ ਸੌ ਪੰਜ ਸੌ ਰੁਪਈਆ ਵੀ ਦਿੱਤਾ ਨਾ, ਉਹ ਇੱਕ ਵੈਨ ਆ ਜਾਣੀ ਅਤੇ ਇਹਨਾਂ ਲੋੜਵੰਦਾਂ ਦੀ ਮਦਦ ਹੋ ਜਾਵੇਗੀ।
ਹਾਂਜੀ। ਹਾਂਜੀ।
ਅਤੇ ਕਿਰਪਾ ਕਰਕੇ ਮੇਰੀ ਸੰਗਤ ਦੇ ਅੱਗੇ ਬੇਨਤੀ ਵੀ ਹੈ ਵੀ ਸਾਡੀ ਇੰਨੀ ਕੁ ਲੋੜ ਜੇ ਕੋਈ ਸੰਗਤ ਦੇ ਵਿੱਚੋਂ ਕੋਈ ਪੂ- ਪੂਰੀ ਕਰ ਸਕਦਾ ਤਾਂ ਜ਼ਰੂਰ ਪੂਰੀ ਕਰਨ, ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇ।
ਹੂੰ ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਇਹ ਸੀ ਬਾਈ ਮਨਕੀਰਤ ਸਿੰਘ, ਜਿਹੜੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਰਜ ਆਪਣੇ ਹੱਥੀਂ ਕਰਦੇ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਬੇਸਹਾਰਾ ਪ੍ਰਾਣੀਆਂ ਨੂੰ ਜਿਹੜਾ ਉਹਨਾਂ ਨੇ ਇੱਥੇ ਆਸਰਾ ਦਿੱਤਾ ਹੋਇਆ ਏ। ਤੇ ਅਸੀਂ ਤੁਹਾਨੂੰ ਇੱਕੋ ਇੱਕ ਮੈਸੇਜ ਇਹੀ ਦਿੰਦੇ ਹਾਂ ਕਿ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਵੀਡੀਓ ਨੂੰ ਦੇਖਣਗੇ ਤਾਂ ਸਾਰੇ ਹੀ, ਪਰ ਉਹਨਾਂ ਦੀ ਹੈਲਪ ਕਰਨ ਲਈ ਕੌਣ ਅੱਗੇ ਆਉਂਦਾ ਏ। ਐਨ ਆਰ ਆਈ ਵੀਰੇ ਨੂੰ ਖਾਸ ਕਰਕੇ ਇਹੀ ਬੇਨਤੀ ਹੈ ਕਿ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਬਾਈ ਜੀ ਦੀ ਹੈਲਪ ਕਰਨੀ ਆ, ਕਿਉਂਕਿ ਇੱਕ ਪੇਜ ਤੇ ਅ, ਜਿਹੜਾ ਸੱਤ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਹੈ, ਤਾਂ ਤੁਸੀਂ ਖੁਦ ਅ, ਸੋਚ ਸਕਦੇ ਹੋ ਕਿ ਕਿੰਨਾ ਖਰਚਾ ਜਿਹੜਾ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖਣ ਤੇ ਆਊਗਾ। ਤੇ ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਬਾਈ ਜੀ ਦੀ ਹੈਲਪ ਜ਼ਰੂਰ ਕਰਨੀ, ਤੇ ਅਸੀਂ ਬਾਈ ਜੀ ਦਾ ਕੰਟੈਕਟ ਨੰਬਰ ਤੁਹਾਨੂੰ ਦੀ- ਨੀਚੇ ਦੇ ਕੇ ਜਾਵਾਂਗੇ, ਤਾਂ ਤੁਸੀਂ ਹੈਲਪ ਜ਼ਰੂਰ ਕਰ ਸਕਦੇ ਹੋ। ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਲੈਣੇ ਇਜਾਜ਼ਤ। ਇਹ ਸੀ ਸਾਡੀ ਅੱਜ ਦੀ ਪੇਸ਼ਕਸ਼। ਤੁਸੀਂ ਦੇਖਦੇ ਰਹੋ ਬਾਸ ਟੀਵੀ। ਸਤਿ ਸ਼੍ਰੀ ਅਕਾਲ।